ਤੁਸੀਂ ਜੁੜੇ ਹੋਏ ਹੋ khabarnama ਦੇ ਨਾਲ, ਜਗਤਾਰ ਸਿੰਘ ਸਵਾਗਤ ਕਰਦਾ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ ਢਾਈ ਸਾਲ ਦੇ ਕਰੀਬ ਸਮਾਂ ਹੋ ਚੁੱਕਿਆ ਹੈ। ਵਿਰੋਧੀਆਂ ਵੱਲੋਂ ਲਗਾਤਾਰ ਪੰਜਾਬ ਦੀ ਕਾਨੂੰਨ ਵਿਵਸਥਾ, ਨਸ਼ੇ, ਬੇਰੁਜ਼ਗਾਰੀ ਅਤੇ ਹੋਰ ਮੁੱਦਿਆਂ ਨੂੰ ਲੈ ਕੇ ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਉੱਥੇ ਹੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਮੀਤ ਪ੍ਰਧਾਨ ਕੁਸ਼ਲਜੀਤ Kikki Dhillon ਵੱਲੋਂ ਸਰਕਾਰ ਉੱਤੇ ਤੰਜ ਕੱਸੇ ਗਏ ਨੇ। ਉਹਨਾਂ ਵੱਲੋਂ ਫਰੀਦਕੋਟ ਦੇ ਵਿੱਚ ਜਿੱਥੇ ਵਰਕਰਾਂ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਨਾਲ ਦੀ ਨਾਲ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕ ongress Party ਨੂੰ ਪਸੰਦ ਕਰਦੇ ਹਨ ਤੇ ongress Party ਦੀ ਕਿਤੇ ਸਰਕਾਰ ਦੁਬਾਰਾ ਇੱਕ ਵਾਰ ਸੱਤਾ ਵਿੱਚ ਜ਼ਰੂਰ ਆਵੇਗੀ। ਉਹਨਾਂ ਕਾ- ਉਹਨਾਂ ਆਮ ਆਦਮੀ ਪਾਰਟੀ ਉੱਪਰ ਤੰਜ ਕੱਸਦੇ ਕਿਹਾ ਕਿ ਲਗਾਤਾਰ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਵਿਗੜਦੀ ਜਾ ਰਹੀ ਹੈ ਅਤੇ ਲੋਕਾਂ ਨਾਲ ਜੋ ਵਾਅਦੇ ਕੀਤੇ ਹੋਏ ਸੀ, ਹਾਲੇ ਤੱਕ ਉਹ ਵਾਅਦੇ ਨਹੀਂ ਪੂਰੇ ਹੋਏ, ਜਿਸ ਕਾਰਨ ਲੋਕ ਕਿਤੇ ਨਾ ਕਿਤੇ ਨਾਰਾਜ਼ ਆਮ ਆਦਮੀ ਪਾਰਟੀ ਤੋਂ ਜਾਪ ਰਹੇ ਨੇ। ਇਹ ਵੀ ਸੁਣੋ ਇਸ ਮੌਕੇ ਹੋਰ ਕੀ ਤੰਜ ਕੱਸੇ ਆਮ ਆਦਮੀ ਪਾਰਟੀ ਤੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਮੀਤ ਪ੍ਰਧਾਨ ਕੁਸ਼ਲਜੀਤ Kikki Dhillon ਨੇ।
ਦੇਖੋ, ਇਸ ਵੇਲੇ ਜਿਹੜੀ ਪੰਜਾਬ 'ਚ ਲੜਾਈ ਹੈ ਉਹ ongress Party ਤੇ ਆਮ ਆਦਮੀ ਪਾਰਟੀ ਦੇ ਵਿੱਚ ਹੈ। ਲੋਕ ਬੜੇ ਨਾਰਾਜ਼ ਹੈ ਆਮ ਆਦਮੀ ਪਾਰਟੀ ਤੋਂ, ਹਰੇਕ ਵਰਗ। ਕਿਸਾਨਾਂ ਨਾਲ ਬਹੁਤ ਵੱਡਾ ਧੋਖਾ ਹੋਇਆ, ਵਾਅਦੇ ਕੁਝ ਹੋਰ ਕੀਤੇ ਸੀ ਤੇ ਅੱਜ ਕਿਸਾਨ ਮੰਡੀਆਂ 'ਚ ਰੁਲਦੇ ਫਿਰਦੇ। ਗਰੀਬ ਭਰਾਵਾਂ ਨਾਲ ਬਹੁਤ ਵੱਡਾ ਧੋਖਾ ਹੋਇਆ, ਮਾਵਾਂ ਭੈਣਾਂ ਨਾਲ ਬਹੁਤ ਵੱਡਾ ਧੋਖਾ ਹੋਇਆ, ਹਜ਼ਾਰ ਹਜ਼ਾਰ ਰੁਪਏ ਦੇ ਲਾਰੇ ਲਾਏ। ਗਰੀਬਾਂ ਦੀ ਕੋਈ ਵੀ ਰਿਆਇਤ ਹੈ ਜਿਹੜੀ ਕਾਂਗਰਸ ਤੋਂ ਚੱਲਦੀਆਂ ਆ ਰਹੀਆਂ ਸੀ, ਉਹ ਸਾਰੀਆਂ ਬੰਦ ਕਰ ਦਿੱਤੀਆਂ। ਸੋ ਉਹਨਾਂ ਦਾ ਵੀ ਬੜਾ ਮਾੜਾ ਹਾਲ ਹੈ। ਮੁਲਾਜ਼ਮਾਂ ਦਾ ਬਹੁਤ ਮਾੜਾ ਹਾਲ ਹੈ। ਮੁਲਾਜ਼ਮਾਂ ਨਾਲ ਬੜੇ ਵਾਅਦੇ ਕੀਤੇ ਸੀ, ਝੂਠੇ ਲਾਰੇ ਲਾਏ ਸੀ, ਸਾਰਾ ਮੁਲਾਜ਼ਮ ਵਰਗ ਤੰਗ ਹੈ, ਦੁਖੀ ਹੈ ਇਹਨਾਂ ਤੋਂ। ਉਵੇਂ ਹੀ ਇਸ ਵੇਲੇ ਪੰਜਾਬ ਦੇ ਮੰਦੀ ਦੇ ਹਾਲ 'ਚ ਚੱਲ ਰਿਹਾ। ਜਿੰਨੇ ਦੁਕਾਨਦਾਰ ਹੈ, ਜਿੰਨੇ ਵਪਾਰੀ ਹੈ, ਉਹਨਾਂ ਦਾ ਬਹੁਤ ਮਾੜਾ ਹਾਲ ਹੈ। ਪਿੱਛੇ ਤਾਂ ਜੀ ਐਸ ਟੀ ਦਾ ਇੰਨਾ ਇਹਨਾਂ ਨੇ ਸਖਤੀ ਕਰ ਰੱਖੀ ਸੀ ਕਿ ਦੁਕਾਨਾਂ ਤੇ ਜਾ ਜਾ ਜੀ ਐਸ ਟੀ ਵਾਲੇ ਵਪਾਰੀਆਂ ਨੂੰ ਤੰਗ ਕਰਦੇ ਸੀ। ਸੋ ਹਰੇਕ ਪੱਖ ਤੋਂ ਹਰੇਕ ਵਰਗ ਤੰਗ ਹੈ, ਕਿਸੇ ਦਾ ਕੁਛ ਨਹੀਂ ਇਹਨਾਂ ਨੇ ਸਵਾਰਿਆ, ਸਿਰਫ ਗੱਲਾਂ ਨਾਲ ਹੀ ਟਾਈਮ ਪਾਸ ਕਰ ਰਹੇ ਆ। ਚੁਟਕਲੇ ਇਹ ਸੁਣਾ ਕੇ ਹੀ ਇਹਨਾਂ ਨੇ ਸਰਕਾਰ ਬਣਾਈ ਸੀ ਤੇ ਚੁਟਕਲੇ ਸੁਣਾ ਕੇ ਹੀ ਇਹ ਸਰਕਾਰ ਚਲਾ ਰਹੇ ਆ, ਟਾਈਮ ਪਾਸ ਕਰ ਰਹੇ ਆ। ਸੋ ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਗੱਲਾਂ 'ਚ ਨਾ ਆਇਆ ਕਰੋ, ਸਿਰਫ ਨਾਅਰਿਆਂ 'ਚ ਨਾ ਆਇਆ ਕਰੋ, ਇਹ ਦੇਖਿਆ ਕਰੋ ਕਿਹੜੀ ਪਾਰਟੀ ਤੁਹਾਡੇ ਕੰਮ ਕਰ ਸਕਦੀ ਹੈ, ਕਿਹੜੇ ਲੋਕਾਂ ਨੇ ਅੱਗੇ ਕੀਤੇ ਹੈ ਤੇ ਕਿਹੜੇ ਕਰਨਗੇ। ਸੋ ਜੇ ਪਰਮਾਤਮਾ ਨੇ ਆਉਣ ਵਾਲੇ ਸਮੇਂ 'ਚ ਮੌਕਾ ਦਿੱਤਾ ongress Party ਨੂੰ, ਤੇ ਜਿਹੜੇ ਸਾਰੇ ਵਰਗਾਂ ਦੀਆਂ ਮੁਸ਼ਕਲਾਂ ਦੂਰ ਕਰਾਂਗੇ। ਤੇ ਸਭ ਤੋਂ ਵੱਡੀ ਗੱਲ ਇਹ ਹੈ, ਪੰਜਾਬ 'ਚ ਇੱਕ ਖੁਸ਼ਹਾਲ ਮਾਹੌਲ ਬਣਾਵਾਂਗੇ। ਇਸ ਵੇਲੇ ਦੇਖੋ, ਲਾਅ ਐਂਡ ਆਰਡਰ ਦਾ ਕਿੱਡਾ ਮਾੜਾ ਹਾਲ ਹੈ, ਚੋਰੀਆਂ, ਫਿਰੌਤੀਆਂ, ਬੁਰਾ ਹਾਲ ਹੋਇਆ ਪਿਆ। ਸੋ ਹਰੇਕ ਪੱਖ ਤੋਂ ਇਸ ਵੇਲੇ ਜਿਹੜਾ ਪੰਜਾਬੀ ਹੈ ਉਹ ਵਿਚਾਰਾ ਦੁਖੀ ਹੈ ਤੇ ਪਰਮਾਤਮਾ ਕਰੇ ਜਲਦੀ ਇਹਨਾਂ ਦਾ ਕੰਮ ਨਿਬੜੇ ਤੇ ਸਰਕਾਰ ਕਾਂਗਰਸ ਬਣਾਵੇ ਤਾਂ ਕਿ ਸਾਰੇ ਵਰਗਾਂ ਨੂੰ ਰਿਆਇਤ ਦੇ ਸਕੀਏ ਤੇ ਨਾਲੇ ਪੰਜਾਬ ਦਾ ਮਾਹੌਲ ਵਧੀਆ ਬਣਾ ਸਕੀਏ ਤਾਂ ਕਿ ਪੰਜਾਬ ਤਰੱਕੀ ਕਰ ਸਕੇ। ਅਬ ਤਿੰਨ ਸਾਲ ਹੋ ਚੱਲੇ ਆ, ਇੱਕ ਰੁਪਈਆ ਨਹੀਂ ਆਇਆ। ਜਿਹੜੇ ਮਿਊਨਿਸਪਲ ਕਮੇਟੀ ਹੈ ਫਰੀਦਕੋਟ ਦੀ, ਉਹ ਜਿਹੜੇ ਮਾੜੇ ਮੋਟੇ ਕੰਮ ਕਰਾਉਂਦੀ ਹੈ, ਜਿਹੜਾ ਉਹਨਾਂ ਨੂੰ ਵੈਟ ਦਾ ਪੈਸਾ ਆਉਂਦਾ ਜਾਂ ਜਿਹੜਾ ਕੋਈ ਉਦੋਂ ਅਸੀਂ ਪੈਸਾ ਜਮ੍ਹਾਂ ਕਰਾ ਕੇ ਦਿੱਤਾ ਸੀ ਉਹਨੂੰ, ਉਸ ਪੈਸੇ ਵਿੱਚੋਂ ਉਹਨਾਂ ਨੇ ਜਿਹੜੇ ਥੋੜੇ ਬਹੁਤੇ ਕੰਮ ਕਰਵਾਏ ਆ, ਸਰਕਾਰ ਵੱਲੋਂ ਇੱਕ ਰੁਪਈਆ ਨਹੀਂ ਆਇਆ। ਕਹਿਣ ਨੂੰ, ਸਹੁੰ ਖਾਣ ਨੂੰ, ਫਰੀਦਕੋਟ ਵਿੱਚ ਕੋਈ ਵੀ ਕੰਮ ਨਹੀਂ ਜਿਹੜਾ ਸ਼ੁਰੂ ਨਵਾਂ ਕੀਤਾ ਹੋਵੇ। ਜਿਹੜੇ ਸਾਡੇ ਵੇਲੇ ਕੰਮ ਕੋਈ ਨੱਬੇ ਪਰਸੈਂਟ ਹੋ ਗਿਆ, ਕੋਈ ਅੱਸੀ ਪਰਸੈਂਟ ਹੋ ਗਿਆ, ਉਵੇਂ ਅਧੂਰੇ ਪਏ ਹੈ, ਉਹ ਵੀ ਸਾਰੇ ਉਵੇਂ ਅਧੂਰੇ ਪਏ ਹੈ, ਉਹਨਾਂ 'ਚ ਵੀ ਬਹੁਤ ਮਾੜਾ ਹਾਲ ਹੈ। ਸੋ ਮੈਂ ਸਮਝਦਾ ਕਿ ਇੱਕ ਬਿਲਕੁਲ ਹੀ ਇਹ ਫੇਲ ਸਰਕਾਰ ਹੈ ਤੇ ਲੋਕਾਂ ਨਾਲ ਇਹਨਾਂ ਨੇ ਠੱਗੀ ਮਾਰੀ, ਬਹੁਤ ਵੱਡੇ ਵੱਡੇ ਵਾਅਦੇ ਕੀਤੇ ਤੇ ਨਿਕਲਿਆ ਇਹਨਾਂ 'ਚੋਂ ਕੁਛ ਨਹੀਂ। ਦੇਖੋ, ਮੁਸ਼ਕਲ ਇਹ ਹੈ, ਜੇ ਸੱਚੀ ਗੱਲ ਕਹੀਏ ਨਾ ਤੇ ਕਈ ਵਾਰੀ ਲੋਕ ਸੁਣਨਾ ਪਸੰਦ ਨਹੀਂ ਕਰਦੇ, ਪਰ ਸੱਚਾਈ ਨੇ ਸੱਚਾਈ ਰਹਿਣਾ। ਜਦੋਂ ਸਾਡੀ ਸਰਕਾਰ ਆਈ ਸੀ ਦੋ ਹਜ਼ਾਰ ਸਤਾਰਾਂ ਚ, ਮੇਰਾ ਬੜਾ ਮਨ ਸੀ ਕਿ ਮੈਂ ਸ਼ੂਗਰ ਮਿਲ ਨੂੰ ਰਿਵਾਈਵ ਕਰਾਂ। ਜਦੋਂ ਸਾਰਾ ਕੁਝ ਪਤਾ ਕੀਤਾ, ਇਹਦੀਆਂ ਮੈਂ ਤਿੰਨ ਮੀਟਿੰਗਾਂ ਕਰਾਈਆਂ ਸੀ। ਜਦੋਂ ਸਾਰਾ ਕੁਝ ਪਤਾ ਕੀਤਾ ਤੇ ਪਤਾ ਲੱਗਿਆ ਕਿ ਅਕਾਲੀ ਦਲ ਦੀ ਸਰਕਾਰ ਨੇ ਜਾਣ ਲੱਗਿਆ ਨੇ ਇਹ ਜਿਹੜੀ ਸਾਰੀ ਜ਼ਮੀਨ ਹੈ ਇਹ ਪੂਡਾ ਨੂੰ ਦੇ ਦਿੱਤੀ ਸੀ ਤੇ ਪੂਡਾ ਤੋਂ ਪੈਸੇ ਸਰਕਾਰ ਨੇ ਲੈ ਲਏ ਸੀ ਤੇ ਉਹ ਪੈਸੇ ਸੰਗਤ ਦਰਸ਼ਨਾਂ ਵਿੱਚ ਅਖੀਰ 'ਚ ਜਾ ਕੇ ਅਕਾਲੀ ਸਰਕਾਰ ਨੇ ਜਿਹੜੇ ਵੰਡੇ ਸੀ, ਖੇ ਖਰਾਬ ਕੀਤੇ ਸੀ। ਇਸ ਕਰਕੇ ਜਦੋਂ ਪੂਡਾ ਤੋਂ ਜ਼ਮੀਨ ਵਾਪਸ ਲੈਣੀ ਹੋਵੇ, ਉਹਨੂੰ ਪੂਡਾ ਨੂੰ ਪੈਸੇ ਦੇਣੇ ਪੈਂਦੇ ਆ। ਸੋ ਇਸ ਵੇਲੇ ਉਹ ਵਾਇਬਿਲਟੀ ਨਹੀਂ ਬਣਦੀ ਸੀ। ਫਿਰ ਮੈਂ ਦੂਜੀ ਕੋਸ਼ਿਸ਼ ਕੀਤੀ ਕਿ ਮੈਂ ਇੱਥੇ ਪ੍ਰਾਈਵੇਟ ਕੋਈ ਪਲੇਅਰ ਲਿਆ ਕੇ ਪ੍ਰਾਈਵੇਟ ਸ਼ੂਗਰ ਮਿਲ ਲਵਾ ਦਿਆਂ ਤਾਂ ਕਿ ਇਹ ਸ਼ੂਗਰ ਮਿਲ ਨਾਲ ਲੋਕਾਂ ਦਾ ਫਾਇਦਾ ਹੋ ਸਕੇ। ਉਦੋਂ ਇਹ ਜਿਹੜੇ ਸੇਖੋਂ ਸਾਹਿਬ ਨੇ, ਹੁਣ ਐਮਐਲਏ ਨੇ, ਇਹਨਾਂ ਨੇ ਧਰਨਾ ਦਿੱਤਾ, ਮਰਨ ਵਰਤ ਰੱਖਿਆ ਕਿ ਨਹੀਂ ਜੀ, ਅਸੀਂ ਤਾਂ ਪ੍ਰਾਈਵੇਟ ਨਹੀਂ ਲਵਾਉਣੀ, ਅਸੀਂ ਤਾਂ ਮਰਨ ਵਰਤ ਰੱਖਿਆ, ਅਸੀਂ ਤਾਂ ਸ਼ੂਗਰ ਮਿਲ ਹੀ ਦੁਬਾਰਾ ਲਾਵਾਂਗੇ। ਤੇ ਅੱਜ ਕਿੱਥੇ ਇਹ ਗੱਲਾਂ? ਨਾ ਸਰਕਾਰੀ ਨਾ ਪ੍ਰਾਈਵੇਟ। ਜਿਹੜਾ ਮੈਂ ਕੰਮ ਕਰਦਾ ਸੀ ਉਹ ਕਰ ਨਹੀਂ ਦਿੱਤਾ, ਜਾਣ ਕੇ ਉਦੋਂ ਮਰਨ ਵਰਤ ਰੱਖ ਲਿਆ। ਤੇ ਅੱਜ ਕਿੱਥੇ ਹੈ ਸ਼ੂਗਰ ਮਿਲ? ਸ਼ੂਗਰ ਮਿਲ ਛੱਡੋ, ਮੈਂ ਤਾਂ ਇਹਨਾਂ ਨੂੰ ਬੇਨਤੀ ਕਰਦਾ ਕਿ ਆਹ ਗੁੜ ਬਣਾਉਣ ਵਾਲੀ ਘਲਾੜੀ ਕਿਤੇ ਲਵਾ ਦਿਓ ਫਰੀਦਕੋਟ 'ਚ।